ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਨੇ ਵੱਡਾ ਐਲਾਨ ਕਰ ਦਿੱਤਾ। ਬਲਕੌਰ ਸਿੰਘ ਸਿੱਧੂ ਨੇ ਕਿਹਾ ਕਿ ਉਹ ਆਪਣੇ ਪੁੱਤ ਦੀ ਵਿਧਾਨ ਸਭਾ ਤੋਂ ਚੋਣ ਲੜਨ ਦੀ ਇੱਛਾ ਨੂੰ ਜ਼ਰੂਰ ਪੂਰਾ ਕਰਨਗੇ। ਵਿਧਾਨ ਸਭਾ ਦੀ ਚੋਣ ਲੜ ਕੇ ਜਿੱਤ ਕੇ ਆਪਣੇ ਪੁੱਤ ਦੀ ਫੋਟੋ ਆਪਣੀ ਜੇਬ ਉੱਪਰ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਗੇ। ਦੱਸ ਦਈਏ ਕਿ ਆਲ ਇੰਡੀਆ ਕਾਂਗਰਸ ਵੱਲੋਂ ਦੇਸ਼ ਭਰ 'ਚ ਸੰਗਠਨ ਸਿਰਜਣ ਅਭਿਆਨ ਦੇ ਤਹਿਤ ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਕੀਤੀ ਜਾ ਰਹੀ ਹੈ। ਪੰਜਾਬ 'ਚ ਵੀ ਅਬਜ਼ਰਵਰ ਅਨਿਲ ਚੌਧਰੀ ਵੱਲੋਂ ਸੰਗਠਨ ਸਿਰਜਣ ਅਭਿਆਨ ਤਹਿਤ ਮਾਨਸਾ ਜ਼ਿਲ੍ਹੇ 'ਚ ਕਾਂਗਰਸੀ ਲੀਡਰਾਂ ਤੇ ਵਰਕਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਵਿਚਾਰ ਲਏ ਜਾ ਰਹੇ ਨੇ। ਇਸੇ ਵਿਚਾਲੇ ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਨੇ ਵੀ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ, ਜਿਸ ਦੌਰਾਨ ਉਹਨਾਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ। ਬਲਕੌਰ ਸਿੰਘ ਸਿੱਧੂ ਨੇ ਇਸ ਦੌਰਾਨ ਕਿਹਾ ਕਿ ਮੇਰੇ ਪੁੱਤ ਦੇ ਇਸ ਦੁਨੀਆ ਤੋਂ ਚਲੇ ਜਾਣ ਦੇ ਬਾਵਜੂਦ ਵੀ ਲੋਕਾਂ ਨੇ ਮੇਰਾ ਸਾਥ ਦਿੱਤਾ ਤੇ ਅੱਜ ਵੀ ਮੇਰੇ ਨਾਲ ਖੜ੍ਹੇ ਨੇ। ਉਹਨਾਂ ਕਿਹਾ ਕਿ ਮੈਂ ਮੇਰੇ ਪੁੱਤ ਦੇ ਅਧੂਰੇ ਸੁਪਨੇ ਨੂੰ ਪੂਰਾ ਕਰਾਂਗਾ, ਅਸੀਂ ਚੋਣ ਵੀ ਜ਼ਰੂਰ ਲੜਾਂਗੇ ਤੇ ਜਿੱਤਾਂਗੇ ਵੀ, ਤੇ ਆਪਣੇ ਪੁੱਤ ਦੀ ਫੋਟੋ ਨੂੰ ਜੇਬ ਤੇ ਲਗਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਂਗਾ। ਜੋ ਉਸਨੇ ਆਪਣੇ ਹਲਕੇ ਦੇ ਲਈ ਸੁਪਨੇ ਸੋਚੇ ਨੇ, ਉਸ ਨੂੰ ਪੂਰਾ ਮੈਂ ਜ਼ਰੂਰ ਕਰਾਂਗਾ।
ਮੈਂ ਉੱਥੇ ਅਬਜ਼ਰਵਰ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਇਆ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰੀ ਸੀ ਵੀ ਜੇ ਤੁਸੀਂ ਸਾਨੂੰ ਪੰਜ ਤੋਂ ਦਸ ਮਿੰਟ ਵੀ ਦੇ ਦਿਓ ਤਾਂ ਸਾਡੀ ਜਨਤਾ ਜਿਹੜੀ ਸਾਰੇ ਸੂਝਵਾਨ ਲੋਕ ਨੇ ਸਵੇਰ ਦੇ ਬੈਠੇ, ਜੇ ਤੁਸੀਂ ਪੰਜ ਮਿੰਟ ਵੀ ਹੱਥ ਖੜੇ ਕਰਾ ਦਿਓ ਤਾਂ ਤੁਹਾਡੀ ਤਸੱਲੀ ਹੋ ਜੂ, ਸਾਡੀ ਵੀ ਹੋ ਜੂ। ਪਰ ਉਹਨਾਂ ਨੇ ਸਮਰੱਥਾ ਜਤਾਉਂਦੇ ਹੋਏ ਮਾਫੀ ਚਾਹੀ ਇਸ ਗੱਲ ਤੋਂ। ਉਹ ਕਹਿੰਦੇ ਵੀ ਜਿਸ ਤਰ੍ਹਾਂ ਸਾਡਾ ਸ਼ਡਿਊਲ ਤੈਅ ਹੋਇਆ ਦਿੱਲੀ ਤੋਂ, ਅਸੀਂ ਉਹ ਤੋਂ ਇਲਾਵਾ ਦੂਸਰੀ ਜਗ੍ਹਾ ਤੇ ਜਾ ਨਹੀਂ ਸਕਦੇ, ਕਈ ਵਾਰੀ ਕੋਈ ਪ੍ਰੋਬਲਮ ਆਉਂਦੀ ਹੈ। ਤੁਹਾਡੇ ਇਲਾਕੇ ਬਾਰੇ ਮੈਨੂੰ ਪੂਰਾ ਨਹੀਂ ਪਤਾ ਹੁੰਦਾ, ਤਾਂ ਮੈਨੂੰ ਜਿੱਦਾਂ ਦਾ ਸ਼ਡਿਊਲ ਤੈਅ ਕੀਤਾ ਮੈਂ ਉਸ ਤਰ੍ਹਾਂ ਹੀ ਕਰਨਾ। ਤੁਸੀਂ ਜਾਓ, ਉਹਨਾਂ ਲੋਕਾਂ ਤੋਂ ਭਰੋਸਾ ਲਓ, ਉਹ ਤੁਹਾਡੇ ਨਾਲ ਨੇ ਤਾਂ ਮੇਰੇ ਵੀ ਤੁਹਾਡੀ ਰਾਇ ਜਿਹੜੀ ਹੈ ਉਹ ਮਾਇਨੇ ਰੱਖਦੀ ਹੈ। ਤਾਂ ਅਸਲ 'ਚ ਫੈਸਲਾ ਕੀ ਹੋਇਆ ਵੀ ਤੁਸੀਂ ਜਿੰਨੇ ਪਿੰਡ ਤੋਂ ਆਏ ਹੋ, ਇਹ ਫਰਜ਼ ਕੀਤਾ ਤੁਸੀਂ ਵੀਹ ਬੰਦੇ ਆਏ ਹੋ, ਕਿਹੜੇ ਸਾਬਕਾ ਸਰਪੰਚ ਨਾਲ ਆਏ ਹੋ, ਕਿਸੇ ਆਪਣੇ ਵਾਰਡ ਦੇ ਮੁਖੀ ਦੇ ਨਾਲ ਆਏ ਹੋ, ਤਾਂ ਤੁਹਾਡੀ ਇੱਕ ਟੋਲੀ ਦਾ ਇੱਕ ਬੰਦਾ ਮਿਲ ਸਕਦਾ, ਕਿਉਂਕਿ ਭੀੜ ਬਹੁਤ ਜ਼ਿਆਦਾ ਹੋਈ ਪਈ ਹੈ। ਨਾ ਉੱਥੇ ਖੜ੍ਹਨ ਨੂੰ ਥਾਂ, ਇੱਥੇ ਸ਼ਾਂਤਤਾ ਵਿੱਚ, ਉੱਥੇ ਸ਼ਾਂਤੀ ਹੁੰਦੀ ਹੈ। ਅੰਦਰਲਾ ਹਾਲ ਪਹਿਲੀ ਉਹਨਾਂ ਨੇ ਭਰ ਰੱਖਿਆ ਦੋ ਤਿੰਨ ਜਣਿਆਂ ਨੇ, ਤੇ ਤੁਸੀਂ ਜਾ ਕੇ ਹੈਰਾਨ ਹੋਵੋਗੇ ਉੱਥੇ ਸਾਰੇ ਜਾਣੇ। ਪਰ ਇਹ ਸੰਗਤ ਦੀ ਮਰਜ਼ੀ ਇਹ ਹੈ ਵੀ ਆਪਾਂ ਸਾਰੇ ਇੱਕ ਵਾਰੀ ਉੱਥੇ ਚੱਲਾਂਗੇ। ਜਿਹੜੇ ਜਿਹੜੇ ਬੰਦੇ ਮਿਲਣ ਵਾਲੇ ਨੇ, ਫਾਰਮ ਸਾਡੇ ਕੋਲ ਹੈ, ਉਹ ਇੱਕ ਪਾਸੇ ਆਪਾਂ ਬਹਿ ਕੇ ਵੇਟ ਕਰਾਂਗੇ। ਜਦੋਂ ਵੀ ਆਪਣੇ ਘੰਟੇ ਨੂੰ ਵਾਰੀ ਆਵੇ, ਦੋ ਨੂੰ ਆਵੇ, ਤਿੰਨ ਨੂੰ ਆਵੇ, ਤਾਂ ਆਪਾਂ ਉਹਨਾਂ ਬੰਦਿਆਂ ਨੂੰ ਅੰਦਰ ਜਾ ਕੇ ਮਿਲਣ ਦੀ ਆਗਿਆ ਦੇਵਾਂਗੇ। ਇਹ ਅੱਜ ਦਾ ਪ੍ਰੋਗਰਾਮ ਸੀਗਾ। ਬਾਕੀ ਮੈਨੂੰ ਤੁਹਾਡੇ ਇਕੱਠ ਨੂੰ ਵੇਖ ਕੇ ਇੰਨਾ ਸਕੂਨ ਮਿਲਿਆ, ਮੈਨੂੰ ਲੱਗਦਾ ਸੀ ਕਿ ਸ਼ਾਇਦ ਮੇਰੇ ਪੁੱਤ ਜਾਣ ਤੋਂ ਬਾਅਦ ਮੈਨੂੰ ਲੋਕ ਕਿਤੇ ਭੁੱਲ ਨਾ ਜਾਣ, ਪਰ ਤੁਸੀਂ ਹਾਲੇ ਆਪਣੇ ਦਿਲਾਂ ਦੇ ਵਿੱਚ ਵਸਾਈ ਬੈਠੇ ਹੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੇਸ਼ੱਕ ਆਪਾਂ ਨਿਹੱਥੇ ਜ਼ਰੂਰ ਹਾਂ ਪਰ ਕਮਜ਼ੋਰ ਨਹੀਂ ਹੈਗੇ। ਤੁਸੀਂ ਡਟੇ ਰਹੋ, ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਤੁਹਾਡੀ ਲੋੜ ਹੈ। ਤੁਹਾਡਾ ਸਮਰਥਨ ਮਿਲ ਗਿਆ, ਆਪਾਂ ਇਹਨਾਂ ਨੂੰ ਗਾਲ ਮਾਰਾਂਗੇ। ਕਿਸੇ ਗੱਲ ਦਾ ਵਹਿਮ ਨਾ ਮੰਨਿਓ, ਆਪਾਂ ਡਟ ਕੇ ਇਲੈਕਸ਼ਨ ਲੜਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ। ਤੁਹਾਡਾ ਸਾਥ ਹਰ ਵੇਲੇ ਨਾਲ ਚਾਹੀਦਾ ਪਰਿਵਾਰ ਦਾ, ਕਿਉਂਕਿ ਤੁਸੀਂ ਉਸ ਸਮੇਂ ਤੋਂ ਲਾ ਕੇ ਜਿੱਥੇ ਤੁਹਾਡੀਆਂ ਕਰੋੜਾਂ ਦੁਆਵਾਂ ਨੇ ਮੈਨੂੰ ਦੁਬਾਰਾ ਘਰ ਦੇ ਵਿੱਚ ਵੜਦਾ ਕੀਤਾ, ਉਵੇਂ ਜਿਵੇਂ ਮੈਨੂੰ ਉਮੀਦ ਹੈ ਕਿ ਜਿਹੜਾ ਮੇਰੇ ਪੁੱਤ ਦਾ ਅਧੂਰਾ ਸੁਪਨਾ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਸੀ, ਉਹ ਉੱਥੋਂ ਵਾਪਸ ਆ ਗਿਆ। ਤਾਂ ਸ਼ਾਇਦ ਤੁਸੀਂ ਆਤਮਾ ਉਧਰ ਖੁਸ਼ ਹੋਊਗੀ ਜਿੱਦੇ ਆਪਾਂ ਇਹ ਫਤਵਾ ਲੈ ਕੇ ਉਹਦੀ ਫੋਟੋ ਜੇਲ੍ਹ ਦੇ ਉੱਤੇ ਲਾ ਕੇ ਆਪਾਂ ਉਸ ਵਿਧਾਨ ਸਭਾ 'ਚ ਵੜਾਂਗੇ। ਤਾਂ ਮੈਂ ਤੁਹਾਡੇ ਤੇ ਮਾਣ ਰੱਖਦਾ। ਮੈਂ ਹੋ ਸਕਦਾ ਥੋੜਾ ਬਹੁਤਾ ਕਮਜ਼ੋਰ ਹੋਵਾਂ ਫਿਜ਼ੀਕਲੀ, ਸਿਹਤ ਮਸਲੇ ਦੇ ਕਰਕੇ ਤੁਹਾਡੇ ਕੋਲੇ ਘੱਟ ਪਹੁੰਚ ਜਾ, ਪਰ ਵੀਰੋ ਮੇਰਾ ਇੱਕ ਸੁਨੇਹਾ, ਤੁਹਾਡੇ ਕੋਲ ਦਾ ਖੜਾ ਕੀਤਾ ਹੋਇਆ ਅੰਪਾਇਰ, ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸਿਸਟਮ ਆਪਣੀ ਆਵਾਜ਼ ਦੇ ਜ਼ਰੀਏ, ਤਾਂ ਮੇਰਾ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਫਿਜ਼ੀਕਲੀ ਮੈਂ ਤੁਹਾਡੇ ਕੋਲੇ ਹੋ ਸਕਦਾ ਕਦੇ ਲੇਟ ਵੀ ਹੋ ਜਾਏ ਜਾਂ ਨਾ ਪਹੁੰਚਿਆ ਜਾਵੇ, ਪਰ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਆਸ ਲਾ ਕੇ ਰੱਖਦਾ, ਅਗਲੀ ਜੰਗ ਬਹੁਤ ਵੱਡੀ ਹੈ, ਮੇਰੀਆਂ ਬਾਹਾਂ ਤੁਸੀਂ ਹੋ, ਮੇਰੇ ਕੋਲੇ ਮੇਰੀ ਮੈਨ ਪਾਵਰ ਬਹੁਤ ਘੱਟ ਹੈ, ਕਿਉਂਕਿ ਅਸੀਂ ਦੋਨੇ ਭਰਾ ਦੋਨੇ ਸੱਠ ਤੋਂ ਟੱਪੇ ਹੋਏ, ਪਰੰਤੂ ਆਪਾਂ ਜੰਗ ਲੜਨੀ ਜ਼ਰੂਰ ਹੈ, ਤੁਹਾਡੇ ਸਹਾਰੇ ਨਾਲ ਲੜਨੀ ਹੈ, ਆਹ ਨੌਜਵਾਨਾਂ ਦੇ ਸਾਥ ਨਾਲ ਲੜਨੀ ਹੈ। ਔਰ ਮੈਂ ਤੁਹਾਡੇ ਤੋਂ, ਤੁਹਾਡੇ ਇਸ ਇਕੱਠ ਤੋਂ ਇਹੀ ਭਰੋਸਾ ਦੇ ਕੇ ਜਾਊਂਗਾ ਵੀ ਤੁਸੀਂ ਚਟਾਨ ਵਾਂਗ ਮੇਰੇ ਨਾਲ ਮੇਰਾ ਸਾਥ ਦਿਓਗੇ। ਅੱਜ ਦੀ ਇਲੈਕਸ਼ਨ ਆਪਣੇ ਲਈ ਕੋਈ ਮਾਅਨੇ ਨਹੀਂ ਰੱਖਦੀ ਹੈ। ਆਪਾਂ ਆਪਣੇ ਜਿਹੜੇ ਸਾਥੀ ਖੜੇ ਨੇ ਨਾਲ, ਮੁੰਡੇ ਪੜ੍ਹੇ ਲਿਖੇ ਨੇ, ਆਪਾਂ ਉਹਨਾਂ ਦੀ ਤਾਈਦ ਕਰਾਂਗੇ ਉੱਥੇ ਜਾ ਕੇ ਵੀ ਸਾਡੇ ਹਲਕੇ ਦੇ ਵਿੱਚ ਵੀ ਕਾਂਗਰਸ ਪਾਰਟੀ ਨੂੰ ਜ਼ਿਲ੍ਹੇ ਦੀ ਪ੍ਰਧਾਨਗੀ ਕਰਨ ਦੇ ਯੋਗ ਵਿਅਕਤੀ ਸਾਡੇ ਕੋਲੇ ਹੈਗੇ ਨੇ। ਪਰੰਤੂ ਫਿਰ ਵੀ ਅਸੀਂ ਤੁਹਾਨੂੰ ਇੰਨਾ ਜ਼ਿਆਦਾ ਨਹੀਂ ਦਬਾਅ ਪਾਉਂਦੇ ਵੀ ਉਹ ਤੋਂ ਸਿਫਾਰਸ਼ ਕਰਾਓ, ਉਹ ਤੋਂ ਕਰਾ ਫਲਾਣਾ। ਅਸੀਂ ਕਹਿੰਦਾ ਵੀ ਇਹਨਾਂ ਦੀ ਯੋਗਤਾ ਦੇ ਆਧਾਰ ਦੇ ਉੱਤੇ ਸਾਡੇ ਹਲਕੇ ਤੋਂ ਤੁਹਾਨੂੰ ਅਸੀਂ ਆਹ ਬੰਦੇ ਦੇ ਰਹੇ ਹਾਂ, ਇਹਨਾਂ ਨੂੰ ਘੱਟੋ ਘੱਟ ਪਹਿਲਾਂ ਦੇ ਵਿੱਚ ਜਾਣ, ਅੱਗੇ ਜਾ ਕੇ ਸਿਸਟਮ ਤੇ ਚੰਡੀਗੜ੍ਹ ਜਾਂ ਦਿੱਲੀ ਤੋਂ ਜਾ ਕੇ ਸਿਲੈਕਸ਼ਨ ਹੋਣੀ ਹੈ, ਫਿਰ ਉੱਥੇ ਜਾ ਕੇ ਫਿਰ ਆਪਣਾ ਦੋ ਜੁਲਾਈ ਕਰਾਂਗੇ। ਉਹ ਇੱਕ ਰਹਿ ਗਿਆ ਛੋਟੇ ਪ੍ਰੋਸੈਸ ਹੈ। ਪਰੰਤੂ ਮੈਂ ਸਰਕਾਰ ਨੂੰ, ਰਾਹੁਲ ਜੀ ਨੂੰ ਅੱਜ ਦੀ ਇਸ ਸਭਾ ਦੇ ਜ਼ਰੀਏ ਸੰਦੇਸ਼, ਇੱਕ ਅਪੀਲ ਇਹ ਕਰਦਾ ਵੀ ਤੁਸੀਂ ਜਿਹੜਾ ਵੀ ਪ੍ਰਧਾਨ ਚੁਣ ਕੇ ਲਾਓਗੇ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਅਸੀਂ ਕਾਂਗਰਸ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨ ਲਈ ਜਿਹੜਾ ਵੀ ਤੁਸੀਂ ਸਾਨੂੰ ਚੁਣ ਕੇ ਦਿਓਗੇ, ਤੁਹਾਡਾ ਸਾਥ ਦੇਵਾਂਗੇ ਤੇ ਆਉਣ ਵਾਲੀ ਸਤਾਈ ਇਲੈਕਸ਼ਨ ਦੇ ਵਿੱਚ ਵਧੀਆ ਪਰਫਾਰਮੈਂਸ ਕਾਂਗਰਸ ਦੀ ਲੈ ਕੇ ਆਵਾਂਗੇ। ਇਹਨਾਂ ਨੂੰ ਕਹਿੰਦਾ ਹੋਇਆ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ ਜਾਂ ਤਾਂ ਸੰਗਤ ਮਾਫ ਕਰਨ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।